ਦਿਲਜੀਤ ਨੂੰ ਕੀ ਬੁਲਾਉਂਦੇ ਸੀ ਵੇ ਛੋਟੇ ਹੁੰਦੇ?
ਅਸੀਂ ਉਹਦਾ ਜਿਹੜਾ ਨਿਕਨੇਮ ਸੀ ਲਵੀ ਸੀ।
ਅੱਛਾ, ਲਵੀ ਕਹਿੰਦੇ ਸੀ।
ਲਵੀ ਕਹਿੰਦੇ ਸੀ ਜਦੋਂ ਛੋਟੇ ਹੁੰਦੇ, ਜਦੋਂ ਅਸੀਂ ਮੇਲਾ ਦੇਖਣ ਵੀ ਜਾਂਦੇ ਸੀ ਮੜਾਲੀ ਦੇ, ਤੇ ਉਹ ਇੱਥੇ ਦਰਬਾਰ ਆ ਮੜਾਲੀ, ਉਹਨੇ ਇਹਦੇ ਵਿੱਚ ਇੰਟਰਵਿਊ ਦੇ ਵਿੱਚ ਵੀ ਕਿਹਾ ਵੀ ਮੈਂ ਮੜਾਲੀ ਗੁਰਦਾਸ ਮਾਨ ਸਾਹਿਬ ਨੂੰ ਦੇਖਿਆ ਸੀ ਪਹਿਲੀ ਵਾਰ, ਜਦੋਂ ਸਟੇਜ ਤੇ ਖੜ੍ਹ ਕੇ ਦੇਖਿਆ ਕਿਹਾ ਸੀ।
ਅੱਛਾ।
ਤੇ ਉਹ ਕਹਿੰਦੇ ਵੀ ਅਸੀਂ ਉੱਥੇ ਮੇਲਾ ਦੇਖਣ ਜਾਂਦੇ ਸੀ ਤਾਂ ਗੁਰਦਾਸ ਮਾਨ ਸਾਹਿਬ ਨੂੰ ਅਸੀਂ ਪਹਿਲੀ ਵਾਰ ਉੱਥੇ ਦੇਖਿਆ ਸੀ। ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ, ਮੰਨ ਲਓ ਤੁਸੀਂ ਮੈਕਸੀਮਮ ਅਸੀਂ 10-12 ਸਾਲ ਦੇ ਹੋਵਾਂਗੇ, ਤੇ ਸਾਨੂੰ ਥੋੜ੍ਹੇ ਪੈਸੇ ਮਿਲਦੇ ਹੁੰਦੇ ਸੀ ਮੇਲਾ ਦੇਖਣ ਨੂੰ, ਵੀ ਚੱਲ 10-20 ਰੁਪਏ ਲੈ ਜਾਓ, ਉਦੋਂ 10-20 ਹੁੰਦੇ ਵੀ ਸੀਗੇ।
10-20 ਦਾ ਵੀ ਵੈਲਿਊ ਸੀ।
ਹਾਂਜੀ। ਤੇ ਇੱਥੇ ਖੇਡਦੇ ਹੁੰਦੇ ਸੀ 20 ਦੇ ਵਿੱਚ। ਇੱਥੇ ਸਾਡੇ ਘਰ ਪਿੱਛੇ ਹੁੰਦਾ ਸੀ ਚੁੱਭਾ ਹੁੰਦਾ ਸੀ ਨਾ ਮਾਸਟਰ ਜੀ?
ਹਾਂਜੀ ਹਾਂਜੀ।
ਸਾਡੇ ਘਰ ਦੇ ਪਿੱਛੇ ਹੁੰਦਾ ਸੀ, ਜਿੱਦਾਂ ਆਪਾਂ ਗੁੜ ਕੱਢਦੇ ਸੀ ਨਾ, ਉਹ ਹੁੰਦਾ ਸੀ। ਤਾਂ ਉਹਦੇ ਵਿੱਚ ਇੱਕ ਵਾਰੀ ਇਹਨੇ ਛਾਲ ਸ਼ਰਾਰਤੀ ਤਾਂ ਕਰਦੇ, ਸ਼ਰਾਰਤਾਂ ਤਾਂ ਨਿਆਣੇ ਕਰਦੇ ਹੁੰਦੇ ਆ।
ਸ਼ਰਾਰਤੀ ਸੀਗਾ ਉਹਦਾ ਦਿਲਜੀਤ?
ਚੁਸਤ ਸੀ, ਚੁਤਰ ਸੀ।
ਅੱਛਾ। ਉਹਦੇ ਵਿੱਚ ਇਹਨੇ ਭੁਲੇਖੇ ਨਾਲ ਛਾਲ ਮਾਰਤੀ, ਉਹਦੇ ਵਿੱਚ ਹੁੰਦੀ ਸਵਾਹ, ਉਹਦੇ ਪੈਰੇ ਪੈਰ ਲੂਹ ਹੋ ਗਏ, ਛਾਲੇ ਹੋ ਗਏ ਸੀ ਛੋਟੇ ਹੁੰਦੇ ਸੀ। ਉਹ ਸਾਨੂੰ ਚੇਤਾ ਆਇਆ ਉਹ ਵੀ। ਤਾਂ ਅਸੀਂ ਇੱਥੇ ਤਾਕੀ 'ਚ ਖੇਡਦੇ ਹੁੰਦੇ ਸੀ, ਤਾਂ ਉਹ ਕਾਰਟੂਨ ਆਉਂਦੇ ਹੁੰਦੇ ਸੀਗੇ, ਉਹ ਦੇਖਦੇ ਹੁੰਦੇ ਸੀਗੇ, ਇਕੱਠਿਆਂ ਨੇ ਖੇਡਣਾ। ਇਹ ਢਾਈ ਪੜ੍ਹਦਾ ਸੀਗਾ, ਅਸੀਂ ਇੱਥੇ ਆਪਣੇ ਬਾਹਰਲੇ ਸਕੂਲ, ਸਾਡਾ ਇੱਥੇ ਸਕੂਲ ਹੈ ਪਿੰਡ 'ਚ, ਅਸੀਂ ਇੱਥੋਂ ਪੜ੍ਹੇ ਹਾਂ ਹੈਗੇ ਅਸੀਂ, ਯਾਨੀ ਮੇਰੇ ਤੋਂ 1 ਸਾਲ ਵੱਡਾ ਆ।